ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਜਪਜੀ ਸਾਹਿਬ ਦੀ ਚੌਥੀ ਪੌੜੀ ਦੇ ਵਿੱਚ ਇਹ ਸਮਝਿਆ ਕਿ ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ, ਕਿ ਉਹ ਜਿਹੜਾ ਪਰਮਾਤਮਾ ਜਿਹਦਾ ਹੁਕਮ ਸਾਰੇ ਥਾਂ ਵਰਤ ਰਿਹਾ ਹੈ, ਉਹ ਸਾਰੇ ਥਾਂ ਹੀ ਭਰਪੂਰ ਹੈ, ਭਾਵ ਕਿ ਸਮਾਇਆ ਹੋਇਆ ਹੈ। ਠੀਕ ਹੈ। ਅੱਜ ਆਪਾਂ ਜਿਹੜਾ ਵਾ ਉਹ ਪੰਜ ਨੰਬਰ ਪੌੜੀ, ਪੰਜਵੀਂ ਪੌੜੀ ਦੀ ਵਿਆਖਿਆ ਕਰਾਂਗੇ। ਠੀਕ ਹੈ। ਬਲੈਕ ਬੋਰਡ 'ਤੇ ਪਹਿਲਾਂ ਹੀ ਲਿਖਤੀ ਆ। ਅਤੇ ਇਹਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਕਿ ਜਿਹੜਾ ਪਰਮਾਤਮਾ ਸਾਰੇ ਥਾਈਂ ਸਮਾਇਆ ਹੋਇਆ ਵਾ, ਭਾਵ ਕਿ ਸਾਰੇ ਥਾਈਂ ਭਰਪੂਰ ਆ, ਜਿੱਥੇ ਜਿਸ ਪਰਮਾਤਮਾ ਦਾ ਸਾਰੇ ਥਾਈਂ ਹੁਕਮ ਚੱਲ ਰਿਹਾ ਹੈ, ਅਤੇ ਉਸ ਪਰਮਾਤਮਾ ਦੇ ਬਾਬਤ ਹੁਣ ਗੁਰੂ ਸਾਹਿਬ ਜੀ ਕਹਿ ਰਹੇ ਨੇ, ਬੜਾ ਸੋਹਣਾ ਕਮਾਲ ਦਾ ਇਹਦੇ ਵਿੱਚ ਬਚਨ ਕੀਤਾ ਗੁਰੂ ਨਾਨਕ ਸਾਹਿਬ ਨੇ। ਗੁਰੂ ਸਾਹਿਬ ਜੀ ਕਹਿੰਦੇ ਥਾਪਿਆ ਨਾ ਜਾਏ ਕੀਤਾ ਨਾ ਹੋਏ। ਠੀਕ ਆ। ਥਾਪਿਆ ਦਾ ਅਰਥ ਹੁੰਦਾ ਵਾ ਕਿਸੇ ਚੀਜ਼ ਨੂੰ ਸਥਾਪਨ ਕਰਨਾ ਜਾਂ ਨਿੰਮਣਾ। ਜਦੋਂ ਕੋਈ ਬੱਚਾ ਮਾਂ ਦੇ ਗਰਭ ਦੇ ਵਿੱਚ ਬੱਚਾ ਠਹਿਰਦਾ ਨਾ, ਉਹਨੂੰ ਕਹਿੰਦੇ ਨਿੰਮਣਾ। ਠੀਕ ਆ। ਅਤੇ ਇਹ ਬੜੇ ਵੱਡੀ ਵਿਆਖਿਆ ਮੰਨਦਾ ਕਿ ਪਰਮਾਤਮਾ ਜਿਹੜਾ ਵਾ ਉਹ ਬਣਾਇਆ ਜਾ ਸਕਦਾ ਜਾਂ ਨਹੀਂ, ਹੈ ਨਾ। ਅਤੇ ਇੱਥੇ ਹਾਲਾਂਕਿ ਆਪਾਂ ਮੂਲ ਮੰਤਰ ਦੇ ਵਿੱਚ ਵੀ ਕੀਤਾ ਕਿ ਗੁਰੂ ਸਾਹਿਬ ਨੇ ਉੱਥੇ ਕਿਹਾ ਵਾ ਕਿ ਆ ਜੂਨੀ ਸੈਭੰ, ਕਿ ਪਰਮਾਤਮਾ ਜੂਨਾਂ ਦੇ ਵਿੱਚ ਨਹੀਂ ਆਉਂਦਾ, ਪਰਮਾਤਮਾ ਦਾ ਪ੍ਰਕਾਸ਼ ਆਪਣੇ ਆਪ ਤੋਂ। ਜਦੋਂ ਇਹ ਗੱਲ ਅਸੀਂ ਆਪਣੇ ਦਿਮਾਗ ਦੇ ਵਿੱਚ ਬਿਠਾ ਲਵਾਂਗੇ, ਫਿਰ ਇਹੋ ਜਿਹੀਆਂ ਪੰਕਤੀਆਂ ਦੀ ਸਾਨੂੰ ਸਮਝ ਬੜੇ ਸੌਖੇ ਤਰੀਕੇ ਨਾਲ ਲੱਗ ਸਕਦੀ ਹੈ ਕਿ ਥਾਪਿਆ ਨਾ ਜਾਏ, ਕਿ ਜਿਹੜਾ ਪਰਮਾਤਮਾ ਉਹ ਨਿੰਮਿਆ ਨਹੀਂ ਜਾ ਸਕਦਾ, ਭਾਵ ਕਿ ਪੈਦਾ ਨਹੀਂ ਕੀਤਾ ਜਾ ਸਕਦਾ, ਕੀਤਾ ਨਾ ਹੋਏ, ਨਾ ਹੀ ਉਹ ਬਣਾਇਆ ਜਾ ਸਕਦਾ। ਠੀਕ ਆ। ਬਣਾਇਆ ਦਾ ਮਤਲਬ ਕਿਵੇਂ ਕਿ ਕੋਈ ਉਹਦੀ ਮੂਰਤੀ ਨਹੀਂ ਸਥਾਪਨ ਕੀਤੀ ਜਾ ਸਕਦੀ। ਠੀਕ ਆ। ਕੋਈ ਵਿਸ਼ੇਸ਼ ਰੂਪ, ਕੋਈ ਡਰਾਇੰਗ ਜਾਂ ਪਿਕਚਰ ਬਣਾ ਕੇ, ਚਿੱਤਰ ਬਣਾ ਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਪਰਮਾਤਮਾ ਵਾ। ਠੀਕ ਆ। ਗੁਰੂ ਸਾਹਿਬ ਨੇ ਕਿਹਾ ਕਿ ਉਹਨਾਂ ਨੂੰ ਨਾ ਨਿੰਮਿਆ ਪੈਦਾ ਕੀਤਾ ਜਾ ਸਕਦਾ, ਨਾ ਹੀ ਬਣਾਇਆ ਜਾ ਸਕਦਾ, ਆਪੇ ਆਪ ਨਿਰੰਜਨ ਸੋਏ। ਇਸ ਵਿੱਚ ਸਪਸ਼ਟ ਹੋ ਜਾਂਦਾ ਕਿ ਉਹ ਪਰਮਾਤਮਾ ਆਪਣੇ ਆਪ ਹੀ ਪੈਦਾ ਹੋਇਆ, ਆਪੇ ਆਪ ਨਿਰੰਜਨ ਸੋਏ। ਨਿਰੰਜਨ ਦਾ ਅਰਥ ਜਿਹੜਾ ਵਾ ਇੱਕ ਸ਼ਬਦ ਹੁੰਦਾ ਵਾ ਅੰਜਨ। ਠੀਕ ਆ। ਨਿਰੰਜਨ ਸ਼ਬਦ ਹੈਗਾ ਇੱਦਾਂ ਬਣਦਾ ਹੈ। ਠੀਕ ਆ। ਨਿਰੰਜਨ। ਠੀਕ ਆ। ਅੰਜਨ ਦਾ ਅਰਥ ਹੁੰਦਾ ਵਾ ਕਾਲਖ, ਸੁਰਮਾ ਵੀ ਆਪਾਂ ਕਹਿ ਦਿੰਦੇ ਹਾਂ। ਠੀਕ ਆ। ਅਤੇ ਇੱਥੇ ਇਹਦਾ ਭਾਵ ਅਰਥ ਬਣਦਾ ਕਿ ਉਹ ਪਰਮਾਤਮਾ ਜਿਹੜਾ ਵਾ ਮਾਇਆ ਤੋਂ ਰਹਿਤ ਆ, ਭਾਵ ਕਿ ਕਾਲਖ ਤੋਂ ਰਹਿਤ ਆ। ਸ੍ਰਿਸ਼ਟੀ ਉਹਨੇ ਸਾਜੀ ਆ, ਸ੍ਰਿਸ਼ਟੀ ਦੇ ਵਿੱਚ ਸਮਾਇਆ ਹੋਇਆ ਵਾ, ਅਤੇ ਸ੍ਰਿਸ਼ਟੀ ਨੂੰ ਸਾਜਣ ਤੋਂ ਬਾਅਦ ਪਰ ਉਹ ਸ੍ਰਿਸ਼ਟੀ ਤੋਂ ਨਿਰਲੇਪ ਆ, ਨਿਰੰਜਨ ਆ, ਜਿਹਨੂੰ ਆਪਾਂ ਇੱਦਾਂ ਕਰਕੇ ਸਮਝ ਸਕਦੇ ਹਾਂ ਕਿ ਭਾਵ ਕਿ ਉਹ ਕਾਲਖ ਤੋਂ ਰਹਿਤ ਆ, ਉਹ ਮਾਇਆ ਦੇ ਪ੍ਰਭਾਵ ਤੋਂ ਪਰੇ ਆ, ਆਪਣੇ ਆਪ ਹੀ ਉਹ ਪਰਮਾਤਮਾ ਪੈਦਾ ਹੋਇਆ। ਠੀਕ ਆ। ਆਪੇ ਆਪ ਨਿਰੰਜਨ ਸੋਏ। ਐਸੇ ਪਰਮਾਤਮਾ ਲਈ ਗੁਰੂ ਸਾਹਿਬ ਜੀ ਕਹਿੰਦੇ ਭਲਾ ਕੀ ਕੀਤਾ ਜਾ ਸਕਦਾ ਕਿ ਜਿਨ ਸੇਵਿਆ, ਜਿਨ੍ਹਾਂ ਜਿਨ੍ਹਾਂ ਨੇ ਵੀ ਉਹਨੂੰ ਸੇਵਿਆ, ਸਿਮਰਨ ਕੀਤਾ, ਉਹਦੀ ਬੰਦਗੀ ਕੀਤੀ, ਤਿਨ ਪਾਇਆ ਮਾਣ, ਉਹਨਾਂ ਨੂੰ ਵਡਿਆਈ ਮਿਲੀ ਆ, ਉਹਨਾਂ ਨੂੰ ਸੋਭਾ ਮਿਲੀ, ਉਹਨਾਂ ਨੂੰ ਆਦਰ ਮਿਲਿਆ। ਜਿੱਦਾਂ ਆਪਾਂ ਪੰਕਤੀ ਪੜ੍ਹਦੇ ਹਾਂ ਨਾ, ਆਓ ਬੈਠ ਆਦਰ ਸੁਭ ਦੇਉ, ਹੈ ਨਾ।
ਤੇ ਇਦਾਂ ਦੇ ਪ੍ਰਮਾਣ ਆਉਣਗੇ। ਅੱਗੇ ਗੁਰੂ ਸਾਹਿਬ ਨੇ ਕਿਹਾ ਨਾਨਕ ਗਾਵੀਐ ਗੁਣੀ ਨਿਧਾਨ। ਜਿਹੜਾ ਪਰਮਾਤਮਾ ਬਣਾਇਆ ਨਹੀਂ ਜਾ ਸਕਦਾ, ਜਿਹੜਾ ਪਰਮਾਤਮਾ ਪੈਦਾ ਨਹੀਂ ਕੀਤਾ ਜਾ ਸਕਦਾ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਉਹਨੂੰ ਗਾਵੀਏ, ਉਹਨੂੰ ਗਾਈਏ, ਉਹਦੇ ਗੁਣ, ਉਹ ਗੁਣਾਂ ਦਾ ਨਿਧਾਨ ਆ, ਭਾਵ ਕਿ ਖਜ਼ਾਨਾ ਵਾ, ਠੀਕ ਆ। ਉਹ ਗੁਣਾਂ ਦਾ ਬੜਾ ਵੱਡਾ ਖਜ਼ਾਨਾ ਵਾ, ਤੇ ਉਸ ਪਰਮਾਤਮਾ ਨੂੰ ਗਾਈਏ ਜਿਹੜਾ ਵੱਡੇ ਗੁਣਾਂ ਦਾ ਖਜ਼ਾਨਾ ਜਿਹਦੇ ਕੋਲ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਗਾਵੀਏ, ਉਸ ਪਰਮਾਤਮਾ ਨੂੰ ਗਾਵੀਏ, ਫਿਰ ਸੁਣੀਏ, ਮਨ ਰੱਖੀਏ ਭਾਉ। ਨੰਨੇ ਨੂੰ ਸਿਹਾਰੀ ਆ ਤੇ ਇਹਦੇ ਅਰਥ ਹੁੰਦਾ ਵਾ ਕਿ ਮਨ ਵਿੱਚ, ਕਹਿੰਦੇ ਮਨ ਦੇ ਵਿੱਚ ਜਿਹੜਾ ਵਾ ਭਾਉ ਰੱਖੀਏ। ਕੀ ਰੱਖੀਏ? ਪ੍ਰੇਮ। ਹਾਂ, ਕਿ ਜਿਸ ਪਰਮਾਤਮਾ ਨੂੰ ਆਪਾਂ ਗਾਉਣਾ ਵਾ ਉਹਦੀ ਵਡਿਆਈ ਉਸਤਤ ਸੁਣਨੀ ਹੈ ਕਿਸੇ ਤੋਂ, ਤੇ ਉਹਦੇ ਪ੍ਰਤੀ ਆਪਣੇ ਮਨ ਦੇ ਵਿੱਚ ਜਿਹੜਾ ਕੀ ਆ ਭਾਉ ਰੱਖਣਾ, ਪ੍ਰੇਮ ਰੱਖਣਾ। ਇੱਦਾਂ ਕਰਨ ਦੇ ਨਾਲ ਗੁਰੂ ਸਾਹਿਬ ਜੀ ਕਹਿੰਦੇ ਭਲਾ ਕੀ ਹੋਊਗਾ? ਦੁੱਖ ਪਰਹਰ, ਠੀਕ ਆ, ਭਾਵ ਕਿ ਦੁੱਖ ਜਿਹੜੇ ਆ ਉਹ ਨਾਸ਼ ਹੋ ਜਾਣਗੇ, ਦੁੱਖ ਪਰੇ ਹੋ ਜਾਣਗੇ। ਜਿਹੜਾ ਸਾਨੂੰ ਵਿਸ਼ੇ ਵਿਕਾਰਾਂ ਦਾ ਦੁੱਖ ਲੱਗਣਾ, ਸਾਡਾ ਮਨ ਗੰਧਲਾ ਵਾ, ਜਿਵੇਂ ਗੁਰੂ ਸਾਹਿਬ ਨੇ ਕਿਹਾ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਹੋਆ ਸਿਆਓ, ਹੈ ਨਾ। ਤੇ ਗੁਰੂ ਸਾਹਿਬ ਜੀ ਕਹਿੰਦੇ ਵੀ ਫਿਰ ਜਿਹੜੇ ਸਾਨੂੰ ਇਹ ਵਿਸ਼ੇ ਵਿਕਾਰਾਂ ਦੇ ਦੁੱਖ ਲੱਗੇ ਨਾ, ਜਿਹੜੀ ਕੂੜ ਦੀ ਕੰਧ ਆ ਇਹ ਢਹਿ ਜਾਵੇਗੀ, ਸੁੱਖ ਘਰ ਲੈ ਜਾਏ ਸਾਡੇ ਹਿਰਦੇ ਘਰ ਦੇ ਵਿੱਚ ਜਿਹੜਾ ਵਾ ਉਹ ਜਿਹੜਾ ਸਦੀਵੀ ਸੁੱਖ ਆ। ਇੱਕ ਤਾਂ ਬਾਹਰੀ ਸੁੱਖ ਹੁੰਦੇ ਨਾ, ਜਿਹੜੀਆਂ ਆਪਾਂ ਸਹੂਲਤਾਂ ਪਦਾਰਥ ਵਰਤਦੇ ਹਾਂ, ਇਹ ਵੀ ਇੱਕ ਦਿਨ ਨਾਸ਼ ਹੋ ਜਾਂਦੀਆਂ ਵਾ। ਜਿੱਦਾਂ ਕੋਠੀ ਆ ਉਹਨੇ ਵੀ ਇੱਕ ਦਿਨ ਢਹਿ ਜਾਣਾ, ਆਪਾਂ ਗੱਡੀ ਮੋਟਰ ਵਰਤਦੇ ਉਹਨੇ ਵੀ ਪੁਰਾਣੀ ਹੋ ਜਾਣਾ। ਪਰ ਇੱਕ ਹੁੰਦਾ ਅੰਦਰ ਦਾ ਸੁੱਖ, ਅੰਦਰ ਦਾ ਸੁੱਖ ਹੁੰਦਾ ਪਰਮਾਤਮਾ ਦਾ ਵਾਸਾ ਹੋ ਜਾਣਾ, ਇਹ ਗੱਲ ਸਮਝ ਆ ਜਾਣੀ, ਠੀਕ ਆ। ਉੱਥੇ ਇਹ ਸੁੱਖ ਦੀ ਗੱਲ ਕੀਤੀ ਆ। ਤੇ ਕਹਿੰਦੇ ਕਿ ਵਿਸ਼ੇ ਵਿਕਾਰਾਂ ਤੋਂ ਦੂਰ ਹੋ ਜਾਂਦਾ, ਹਿਰਦੇ ਘਰ ਦੇ ਵਿੱਚ ਸੁੱਖ ਟਿਕ ਜਾਂਦਾ, ਠੀਕ ਆ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ, ਠੀਕ ਆ। ਗੁਰਮੁਖ ਨਾਦੰ ਸ਼ਬਦ ਹੈਗਾ ਨਾਦ, ਨਾਦ ਦਾ ਅਰਥ ਹੁੰਦਾ ਵਾ ਆਵਾਜ਼, ਠੀਕ ਆ, ਰੁਮਕ, ਤੇ ਉੱਥੋਂ ਹੀ ਸ਼ਬਦ ਬਣਿਆ ਵਾ। ਜਿੱਦਾਂ ਆਪਾਂ ਕਹਿੰਦੇ ਨਾ ਆਵਾਜ਼, ਹੁਣ ਆਪਾਂ ਆਵਾਜ਼ ਦੇ ਰਹੇ, ਕਾਹਦੇ ਰਾਹੀਂ ਦੇ ਰਹੇ? ਸ਼ਬਦ ਰਾਹੀਂ, ਸ਼ਬਦ ਹੀ ਬੋਲ ਰਿਹਾ ਨਾ ਮੈਂ। ਤੇ ਇੱਥੇ ਸ਼ਬਦ ਕੀ ਹੈਗਾ ਵਾ ਗੁਰਬਾਣੀ ਦੇ ਵਿੱਚ? ਪ੍ਰਮਾਤਮਾ ਦਾ ਨਾਮ। ਕਹਿੰਦੇ ਗੁਰੂ ਤੋਂ ਹੀ ਜਿਹੜਾ ਵਾ ਉਹ ਸ਼ਬਦ ਦੀ ਪ੍ਰਾਪਤੀ ਹੋਣੀ ਆ, ਗੁਰੂ ਰਾਹੀਂ, ਠੀਕ ਆ। ਗੁਰਮੁਖ ਵੇਦੰ, ਵੇਦ ਦਾ ਅਰਥ ਹੁੰਦਾ ਵਾ ਗਿਆਨ। ਕਈ ਵਾਰੀ ਆਪਾਂ ਜਦੋਂ ਵੇਦ ਸ਼ਬਦ ਪੜ੍ਹਦੇ ਹਾਂ ਆਪਣੇ ਮਨ ਦੇ ਵਿੱਚ ਇਹ ਆ ਜਾਂਦਾ ਕਿ ਜਿਹੜੇ ਚਾਰ ਵੇਦ ਰਚੇ ਗਏ, ਠੀਕ ਆ। ਵੇਦ ਦਾ ਅਰਥ ਹੀ ਬੇਸਿਕ ਹੁੰਦਾ ਵਾ ਗਿਆਨ, ਠੀਕ ਆ। ਬਾਕੀ ਉਹ ਇੱਥੇ ਵੇਦ ਦਾ ਅਰਥ ਹੈਗਾ ਗਿਆਨ। ਗੁਰਮੁਖ ਰਹਿ ਸਮਾਈ, ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਗੁਰੂ ਦੇ ਰਾਹੀਂ ਹੀ ਸ਼ਬਦ ਦੀ ਸੋਝੀ ਹੁੰਦੀ ਆ, ਪਰਮਾਤਮਾ ਦੇ ਨਾਮ ਦੀ ਸੋਝੀ ਹੁੰਦੀ ਆ, ਉਹਦੇ ਰਾਹੀਂ ਹੀ ਗਿਆਨ ਮਿਲਦਾ ਵਾ। ਗੁਰਮੁਖ ਰਹਿ ਸਮਾਈ, ਉਹਦੇ ਗਿਆਨ ਦੇ ਨਾਲ ਹੀ ਪਰਮਾਤਮਾ ਦੇ ਵਿੱਚ ਗਿਆਨ ਮਿਲਣ ਦੇ ਨਾਲ ਸਮਾਇਆ ਜਾ ਸਕਦਾ, ਠੀਕ ਆ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਇਹ ਪੰਕਤੀ ਵਿਸ਼ੇਸ਼ ਧਿਆਨ ਮੰਗਦੀ ਕਿ ਜਦੋਂ ਆਪਾਂ ਪੜ੍ਹਦੇ ਹਾਂ ਨਾ ਇਹਦੇ ਵਿੱਚ ਸਾਡੇ ਮਨ ਦੇ ਵਿੱਚ ਆ ਜਾਂਦਾ ਵੀ ਖਰੇ ਸ਼ਿਵ ਜੀ ਬਾਰੇ ਜਾਂ ਬ੍ਰਹਮਾ ਜੀ ਬਾਰੇ, ਠੀਕ ਹੈ। ਇੱਥੇ ਸ਼ਬਦ ਹੈਗਾ ਨਾ ਜਿੱਦਾਂ ਬ੍ਰਹਮਾ, ਤੇ ਇੱਕ ਜਿੱਦਾਂ ਆਪਾਂ ਇੱਕ ਓਂਕਾਰ ਦੇ ਅਰਥ ਕੀਤੇ ਉਹਦਾ ਹੁੰਦਾ ਵਾ ਬ੍ਰਹਮ, ਠੀਕ ਹੈ। ਇਹ ਵੀ ਮ- ਚੇਤੇ ਰੱਖਣ ਵਾਲੀ ਗੱਲ ਆ, ਸਮਝਣ ਵਾਲੀ ਆ ਕਿ ਬ੍ਰਹਮਾ ਹੈਗਾ ਵਾ ਜਿਹੜਾ ਦੇਵੀ ਦੇਵਤਾ ਵਾ ਤੇ ਬ੍ਰਹਮ ਹੁੰਦਾ ਵਾ ਪਰਮਾਤਮਾ ਬਾਰੇ, ਠੀਕ ਹੈ। ਇੱਥੇ ਹੈਗਾ ਵਾ ਈਸ਼ਰ ਸ਼ਿਵ ਜੀ ਬਾਰੇ, ਠੀਕ ਆ। ਗੋਰਖ ਹੈਗਾ ਵਾ ਵਿਸ਼ਨੂੰ ਬਾਰੇ। ਇੱਦਾਂ ਕਰਕੇ ਵੀ ਜਿਹੜੇ ਦੇਵੀ ਦੇਵਤੇ ਹੋਏ ਨਾ, ਤੇ ਗੁਰੂ ਸਾਹਿਬ ਨੇ ਕਿਹਾ ਕਿ ਗੁਰ ਹੀ ਮੇਰਾ ਸ਼ਿਵ ਸ਼ਿਵ ਆ ਤੇ ਗੁਰੂ ਹੀ ਮੇਰਾ ਜਿਹੜਾ ਪਰਮਾਤਮਾ ਹੀ ਆ, ਉਹ ਹੀ ਮੇਰੇ ਲਈ ਜਿਹੜਾ ਵਾ ਉਹ ਵਿਸ਼ਨੂੰ ਆ, ਉਹ ਹੀ ਮੇਰੇ ਲਈ ਜਿਹੜਾ ਵਾ ਉਹ ਬ੍ਰਹਮਾ ਹੈ, ਉਹ ਹੀ ਮੇਰੇ ਲਈ ਪਾਰਬਤੀ ਆ। ਪਾਰਬਤੀ ਹੈਗੀ ਜਿਹੜੀ ਸ਼ਿਵ ਜੀ ਦੀ ਘਰ ਵਾਲੀ ਹੋਈ ਆ, ਠੀਕ ਆ। ਤੇ ਮਾਈ ਹੈਗਾ ਜਿਹੜੀ ਲక్ష్ਮੀ ਮਾਈ ਆਪਾਂ ਕਹਿ ਦਿੰਦੇ ਹਾਂ ਜਾਂ ਸਰਸਵਤੀ, ਕਿਉਂਕਿ ਦੇਵੀ ਦੇਵਤੇ ਮੰਨੇ ਜਾਂਦੇ ਨਾ ਹਿੰਦੂ ਧਰਮ ਦੇ ਵਿੱਚ ਵੀ ਸਰਸਵਤੀ ਜਿਹੜੀ ਆ ਉਹ ਵਿੱਦਿਆ ਦੀ ਦੇਵੀ ਹੈ, ਤੇ ਜੇ ਉਹਨੂੰ ਧਿਆਈਏ ਜਾਂ ਕਰੀਏ ਤੇ ਵਿੱਦਿਆ ਪ੍ਰਾਪਤੀ ਹੁੰਦੀ ਹੈ, ਠੀਕ ਆ। ਇੱਥੇ ਗੁਰੂ ਸਾਹਿਬ ਨੇ ਇਹ ਕਿਹਾ ਕਿ ਮੇਰੇ ਲਈ ਸ਼ਿਵ ਜੀ ਹੀ ਗੁਰੂ ਆ, ਵੀ ਪਰਮਾਤਮਾ ਹੀ ਮੇਰੇ ਲਈ ਸ਼ਿਵ ਆ, ਪਰਮਾਤਮਾ ਹੀ ਮੇਰੇ ਲਈ ਬ੍ਰਹਮਾ ਵਾ, ਪਰਮਾਤਮਾ ਹੀ ਮੇਰੇ ਲਈ ਵਿਸ਼ਨੂੰ ਆ, ਪਰਮਾਤਮਾ ਹੀ ਮੇਰੇ ਲਈ ਪਾਰਬਤੀ ਆ, ਪਰਮਾਤਮਾ ਹੀ ਮੇਰੇ ਲਈ ਲక్ష్ਮੀ ਆ ਜਾਂ ਸਰਸਵਤੀ ਹੈ, ਠੀਕ ਆ। ਅੱਗੇ ਕਹਿੰਦੇ ਜੇ ਹਉ ਜਾਣਾ, ਕਿਉਂਕਿ ਇਹ ਸਾਰੀ ਗੱਲ ਹੈਗੀ ਪਰਮਾਤਮਾ ਬਾਰੇ ਹੀ ਕਿ ਪਰਮਾਤਮਾ ਨੂੰ ਬਣਾਇਆ ਨਹੀਂ ਜਾ ਸਕਦਾ, ਉਹ ਆਪਣੇ ਆਪ ਤੋਂ ਪੈਦਾ ਹੋਇਆ ਵਾ, ਠੀਕ ਆ। ਉਹਨੂੰ ਧਿਆਉਣ ਦੇ ਨਾਲ ਜਿਹੜੇ ਸਾਡੇ ਦੁੱਖ ਉਹ ਦੂਰ ਹੋ ਜਾਂਦੇ ਆ। ਤੇ ਆ ਜਿੰਨੇ ਦੇਵੀ ਦੇਵਤਿਆਂ ਦਾ ਹਿੰਦੂ ਧਰਮ ਦੇ ਵਿੱਚ ਜ਼ਿਆਦਾ ਹੈਗਾ ਵਾ, ਕਿਉਂਕਿ ਜਦੋਂ ਇਹ ਕੋਈ ਬਾਣੀ ਰਚੀ ਗਈ ਆ ਤੇ ਉਦੋਂ ਅੱਗੇ ਵੀ ਮੈਂ ਇੱਕ ਵਾਰ ਵੀ ਦੱਸਿਆ ਵੀ ਹਿੰਦੂ ਧਰਮ ਤੇ ਇਸਲਾਮ ਧਰਮ ਦੇ ਦੋ ਵੱਡੇ ਧਰਮ ਸੀ ਇੱਥੇ, ਹੈ ਨਾ। ਤੇ ਗੁਰੂ ਸਾਹਿਬ ਉਦੋਂ ਇਹ ਚੀਜ਼ਾਂ ਜ਼ਿਆਦਾ ਚੱਲਦੀਆਂ ਹੁੰਦੀਆਂ ਸੀ ਪ੍ਰਚਲਿਤ, ਤੇ ਗੁਰੂ ਸਾਹਿਬ ਨੇ ਕਿਹਾ ਕਿ ਪਰਮਾਤਮਾ ਹੀ ਮੇਰੇ ਲਈ ਸ਼ਿਵ ਆ ਤੇ ਸਾਰਾ ਕੁਛ ਆ। ਤੇ ਜਦੋਂ ਇਹ ਚੀਜ਼ਾਂ ਜਾਣ ਲੈਂਦਾ ਵਾ ਤੇ ਜੇ ਹਉ ਜਾਣਾ, ਕਹਿੰਦੇ ਕਿ ਜੇ ਮੈਂ ਪਰਮਾਤਮਾ ਬਾਰੇ ਜਾਣ ਲਵਾਂ, ਬੁੱਝ ਸਕਾਂ, ਜਾਣਾ ਦਾ ਅਰਥ ਹੁੰਦਾ ਬੁੱਝਣਾ ਕਿਸੇ ਬਾਰੇ ਜਾਂ ਜਾਣਨਾ। ਕਹਿੰਦੇ ਜੇ ਹਉ ਜਾਣਾ ਆਖਾਂ ਨਾਹੀ, ਭਾਵੇਂ ਕਿ ਪਰਮਾਤਮਾ ਬਾਰੇ ਕਹਿੰਦੇ ਮੈਂ ਇੰਨਾ ਕੁਛ ਜਾਣ ਲਿਆ ਵਾ, ਪਰ ਆਖਾਂ ਨਾਹੀ, ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਠੀਕ ਆ। ਕਹਿਣਾ ਕਥਨਾ ਜਾਏ, ਕਿਉਂਕਿ ਪਰਮਾਤਮਾ ਦੀ ਵਡਿਆਈ ਨੂੰ, ਪਰਮਾਤਮਾ ਦੀ ਜਿਹੜੀ ਆ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਉਹ ਬੇਅੰਤ ਆ, ਠੀਕ ਆ, ਉਹਨੂੰ ਕਿਹਾ ਨਹੀਂ ਜਾ ਸਕਦਾ। ਗੁਰਾਂ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਕਹਿੰਦੇ ਵੀ ਮੇਰੀ ਨਾ ਗੁਰੂ ਅੱਗੇ ਜੋਦੜੀ ਆ, ਅਰਦਾਸ ਰੂਪ ਦੇ ਵਿੱਚ ਆ ਜਿਹੜੀਆਂ ਇਹ ਪੰਕਤੀਆਂ ਵੀ ਕਿ ਸੱਚੇ ਪਾਤਸ਼ਾਹ ਮੈਂ ਭਾਵੇਂ ਪਰਮਾਤਮਾ ਨੂੰ ਤੇਰਾ ਨਾਮ ਸਿਮਰਨ ਕਰਕੇ, ਠੀਕ ਆ, ਤੇਰੇ ਗਿਆਨ ਦੁਆਰਾ ਇਹ ਗੱਲ ਸਮਝ ਗਿਆ ਕਿ ਪਰਮਾਤਮਾ ਕਿਵੇਂ ਦਾ ਜਾਂ ਕੀ ਹੁੰਦਾ ਵਾ, ਪਰ ਮੈਂ ਉਹਨੂੰ ਕਥਨ ਨਹੀਂ ਜਾ ਸਕਦਾ। ਪਰ ਜੇ ਤੂੰ ਮੇਰੇ 'ਤੇ ਕਿਰਪਾ ਕਰ ਕਿ ਉਹ ਜਿਹੜਾ ਪਰਮਾਤਮਾ ਜਿਹਨੂੰ ਕਥਿਆ ਨਹੀਂ ਜਾ ਸਕਦਾ, ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਜਿਹਨੂੰ ਬਣਾਇਆ ਨਹੀਂ ਜਾ ਸਕਦਾ, ਜਿਹਨੂੰ ਪੈਦਾ ਨਹੀਂ ਕੀਤਾ ਜਾ ਸਕਦਾ, ਤੇ ਮੇਰੀ ਇਹ ਜੋਦੜੀ ਆ ਵੀ ਮੈਨੂੰ ਇਹ ਸੋਝੀ ਦੇ। ਗੁਰਾਂ ਇੱਕ ਦੇਹ ਬੁਝਾਈ ਕਿ ਮੈਨੂੰ ਇਹ ਸੋਝੀ ਦੇ ਕਿ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਕਿ ਜਿਹੜਾ ਉਹ ਪਰਮਾਤਮਾ ਵਾ ਨਾ ਇੱਕ ਦਾਤਾ, ਕਿ ਸਾਰਿਆਂ ਜੀਆਂ ਦਾ ਇੱਕ ਦਾਤਾ, ਭਾਵ ਕਿ ਸਾਰਿਆਂ ਨੂੰ ਪੈਦਾ ਕਰਨ ਵਾਲਾ ਪਰਮਾਤਮਾ ਹੈ, ਠੀਕ ਹੈ। ਉਹ ਜਿਹੜਾ ਦਾਤਾ ਸੋ ਮੈਂ ਵਿਸਰ ਨਾ ਜਾਈ, ਉਹ ਮੈਨੂੰ ਕਦੀ ਵੀ ਵਿਸਰੇ ਨਾ, ਭਾਵ ਕਿ ਭੁੱਲੇ ਨਾ, ਹੈ ਨਾ। ਸੋ ਮੈਂ ਵਿਸਰ ਨਾ ਜਾਈ, ਵਿਸਰ ਦਾ ਅਰਥ ਹੁੰਦਾ ਭੁੱਲਣਾ, ਠੀਕ ਹੈ। ਕਿ ਮੇਰੇ ਹਮੇਸ਼ਾ ਚੇਤਿਆਂ ਦੇ ਵਿੱਚ ਜਾਂ ਚੇਤੇ ਵਿੱਚ ਪਰਮਾਤਮਾ ਹੀ ਰਵੇ, ਇਹ ਅਵਸਥਾ ਬਣ ਜਾਵੇ ਵੀ ਸੁੱਖ ਘਰ ਲੈ ਜਾਏ, ਕਿ ਮੇਰੇ ਨਿੱਜ ਘਰ ਦੇ ਵਿੱਚ ਪਰਮਾਤਮਾ ਦਾ ਵਾਸਾ ਹੋ ਜਾਵੇ। ਇਹ ਮੇਰੀ ਜੋਦੜੀ ਤੇ ਅਰਦਾਸ ਆ ਉਸ ਪਰਮਾਤਮਾ ਅੱਗੇ ਕਿ ਹੇ ਮੈਨੂੰ ਇੱਦਾਂ ਦੀ ਸੁਮੱਤ ਬਖਸ਼ੋ ਕਿ ਜਿੱਦਾਂ ਉਹ ਆਪਾਂ ਕਹਿ ਪੜ੍ਹਦੇ ਆ ਨਾ, ਇਹ ਇੱਕ ਪੰਕਤੀ ਆਉਂਦੀ ਹੈ, ਜਾਂ ਆਪਾਂ ਇਹ ਵੀ ਪੜ੍ਹਦੇ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਠੀਕ ਹੈ। ਇੱਦਾਂ ਦੀਆਂ ਬੜੀਆਂ ਗੁਰਬਾਣੀ ਦੇ ਵਿੱਚ ਪੰਕਤੀਆਂ ਹੁੰਦੀਆਂ, ਜਿਹਦੇ ਵਿੱਚ ਜੋਦੜੀ ਰੂਪ ਦੇ ਵਿੱਚ ਇਹ ਅਰਦਾਸ ਬੇਨਤੀ ਕੀਤੀ ਗਈ ਕਿ ਸੱਚੇ ਪਾਤਸ਼ਾਹ ਜਿਹੜਾ ਪਰਮਾਤਮਾ ਸਾਰੇ ਜੀਆਂ ਦਾ ਇੱਕ ਦਾਤਾ, ਉਹ ਮੈਨੂੰ ਕਦੀ ਵੀ ਵਿਸਰੇ ਨਾ, ਠੀਕ ਹੈ। ਲੱਗ ਗਈ ਸਮਝ? ਚਲੋ ਭੁੱਲ ਚੁੱਕ ਦੀ ਖਿਮਾ। ਇਹ ਸੀ ਪੰਜਵੀਂ ਪੌੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।